ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ? ਫਿਰ ਤੋਂ ਸਵਾਗਤ ਹੈ ਤੁਹਾਡਾ ਚੈਨਲ Bambiha bole ਤੇ। ਤੇ ਅੱਜ ਆਪਾਂ ਖੜੇ ਹਾਂ ਸ਼ਹਿਰ ਗਿੱਦੜਬਾਹਾ, ਤੁਹਾਡੇ ਆਪਣੇ ਸ਼ਹਿਰ। ਤੇ ਗਿੱਦੜਬਾਹਾ ਸ਼ਹਿਰ ਬੜਾ ਮਸ਼ਹੂਰ ਹੈ। ਪਹਿਲਾਂ ਵੀ ਆਪਾਂ ਇੱਕ ਬਲੌਗ ਪਾਇਆ ਸੀ, ਇੱਥੋਂ ਦੀਆਂ ਬਹੁਤ ਮਹਾਨ ਹਸਤੀਆਂ ਹੋਈਆਂ, ਜਿਵੇਂ ਕਿ ਮੇਲ ਮਿੱਤਰ ਜੀ, ਗੁਰਦਾਸ ਮਾਨ ਜੀ, ਹਾਕਮ ਸੂਫੀ ਜਿਨ੍ਹਾਂ ਦੇ ਨਾਮ ਤੇ ਮੇਲਾ ਵੀ ਲੱਗਦਾ ਜੀ। ਤੇ ਇੱਥੋਂ ਦੀ ਨਸਵਾਰ ਵੀ ਮਸ਼ਹੂਰ ਹੈ। ਪਰ ਹੁਣ ਇੱਕ ਇੱਥੋਂ ਦੀ ਹੋਰ ਚੀਜ਼ ਮਸ਼ਹੂਰ ਹੋਈ ਪਈ ਹੈ। ਤੇ ਤੁਸੀਂ ਅਕਸਰ ਵੀਡੀਓ ਦੇ ਵਿੱਚ ਦੇਖਿਆ ਹੋਣਾ ਕਿ ਗਿੱਦੜਬਾਹਾ ਸ਼ਹਿਰ ਦੇ ਵਿੱਚ ਨਾ ਗੁੜ ਬਾਜ਼ਾਰ ਮੰਡੀ ਹੈ। ਤੇ ਜਿਹੜੇ ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ, ਜਿਹੜੇ ਸਰਦਾਰ ਵੀਰ ਨੇ, ਮੇਰੀਆਂ ਭੈਣਾਂ ਨੇ, ਦਾੜ੍ਹੀ ਰੱਖਦੇ ਨੇ, ਵਾਲਾਂ ਦੀ ਪ੍ਰੋਬਲਮ ਹੈ, ਵਾਲ ਝੜ ਜਾਂਦੇ ਆ, ਤੇ ਇੱਕ ਇੱਥੋਂ ਦਾ ਨਾ ਗੁੜ ਬਾਜ਼ਾਰ ਦੇ ਵਿੱਚ ਇੱਕ ਸ਼ਾਪ ਆ ਗਈ ਕਰਿਆਨੇ ਦੀ, ਉਹਨਾਂ ਦਾ ਤੇਲ ਬਹੁਤ ਮਸ਼ਹੂਰ ਹੈ ਤੇ ਉਹ ਹੱਥੀਂ ਤੇਲ ਤਿਆਰ ਕਰਦੇ ਆ। ਤੇ ਮੈਂ ਵੀ ਅੱਜ ਤੇਲ ਲੈਣ ਵਾਸਤੇ ਆਇਆ ਸੀ, ਬਹੁਤ ਸੁਣਿਆ ਸੀ ਉਹਦੇ ਬਾਰੇ, ਯੂਜ਼ ਕਰਾਂਗੇ, ਵਰਤਾਂਗੇ। ਜੇ ਲੰਬੇ ਵਾਲ ਕਰਨੇ ਆ, ਸਿਰ ਦੇ ਵਾਲ ਝੜਦੇ ਆ ਜਾਂ ਵਾਲ ਚਿੱਟੇ ਹੁੰਦੇ ਆ, ਕਾਫੀ ਚੀਜ਼ਾਂ ਇਹਦੇ ਵਿੱਚ ਹਨਾ ਹੱਥੀਂ ਤਿਆਰ ਕਰਕੇ ਬਣਾਇਆ ਗਿਆ, ਬਹੁਤ ਵਧੀਆ ਨੈਚੁਰਲ ਆਰਗੈਨਿਕ, ਇੱਥੋਂ ਤੱਕ ਕਿ ਤੁਸੀਂ ਖਾ ਵੀ ਸਕਦੇ ਹੋ, ਇੰਨਾ ਵਧੀਆ ਤੇਲ ਹੈ। ਸੋ ਬਾਕੀ ਗੱਲਬਾਤ ਆਪਾਂ ਤੇਲ ਦਿਖਾਉਂਦੇ ਆ ਤੁਹਾਨੂੰ, ਦੁਕਾਨ ਤੇ ਆਏ ਆ, ਤੇਲ ਖਰੀਦ ਕੇ ਵੀ ਲੈ ਕੇ ਜਾਵਾਂਗੇ। ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਆਰਗੈਨਿਕ ਚੀਜ਼ਾਂ ਦੇਖੀਏ ਬਹੁਤ ਮਹਿੰਗੀਆਂ ਮਿਲਦੀਆਂ, ਤੇ ਇਹ ਆਰਗੈਨਿਕ ਚੀਜ਼ਾਂ ਨਾਲ ਹੀ ਬਣਾਉਂਦੇ ਆ। ਜਿਵੇਂ ਕਾਲੇ ਤਿਲ ਜੇ ਆਪਾਂ ਵੇਖੀਏ ਨਾ, ਸਿੱਧੇ ਲੈਣੇ ਹੋਣ ਤਾਂ ਬਹੁਤ ਮਹਿੰਗੇ ਪੈ ਜਾਂਦੇ ਆ। ਤੇ ਬਾਕੀ ਪੁੱਛਦੇ ਆ ਸਾਰੀ ਗੱਲਬਾਤ ਵੀ ਕੀ ਕੁਛ ਇਹ ਤੇਲ ਦੇ ਵਿੱਚ ਪਾਉਂਦੇ ਆ, ਕੀ ਖਾਸੀਅਤ ਹੈ ਇਸ ਤੇਲ ਦੀ ਜਿਹੜਾ ਇੰਨਾ ਮਸ਼ਹੂਰ ਹੈ ਤੇ ਇੰਨੀਆਂ ਮਹਾਨ ਹਸਤੀਆਂ ਇਸ ਸ਼ਹਿਰ ਦੀਆਂ ਹੋਈਆਂ। ਤੇ ਹੁਣ ਆਪਾਂ ਗਿੱਦੜਬਾਹਾ ਮੰਡੀ ਨੂੰ ਇਸ ਤੇਲ ਦੇ ਨਾਂ ਤੇ ਵੀ ਮਸ਼ਹੂਰ ਕਰਦੇ ਹਾਂ। ਗੁੜ ਬਾਜ਼ਾਰ ਮੰਡੀ ਦੇ ਵਿੱਚ ਖੜੇ ਹਾਂ ਤੇ ਉਹ ਦੁਕਾਨ ਦੇ ਬਿਲਕੁਲ ਪਿੱਛੇ ਮੇਰੇ ਤੁਸੀਂ ਦੁਕਾਨ ਦੇਖ ਲਓ, ਕਰਿਆਨਾ ਸਟੋਰ, ਤੇ ਸਾਰਾ ਐਡਰੈਸ ਤੁਹਾਨੂੰ ਦਿਖਾਉਣਾ ਮੈਂ। ਲੋ ਅੱਜ ਤੁਹਾਨੂੰ ਮੈਂ ਦੁਕਾਨ ਦੇ ਅੰਦਰ ਲੈ ਕੇ ਚੱਲਦਾ। ਹੁਣ ਐਡਰੈਸ ਦੇਖ ਲਓ, ਨਰੇਸ਼ ਕਰਿਆਨਾ ਅਤੇ ਪੰਸਾਰੀ ਦੀ ਦੁਕਾਨ। ਬਾਈ ਦਾ ਨਾਮ ਨਰੇਸ਼ ਹੈ, ਦੁਕਾਨ ਦਾ ਨਾਮ ਨਰੇਸ਼ ਹੈ ਤੇ ਇਹ ਕਰਿਆਨਾ ਸਟੋਰ ਹੈਗਾ। ਤੇ ਇੱਥੋਂ ਬਾਕੀ ਹੋਰ ਵੀ ਚੀਜ਼ਾਂ ਤੁਹਾਨੂੰ ਜੇ ਲੈਣੀਆਂ ਹੁਣ ਘਰ ਦੇ ਵਾਸਤੇ ਘਰੇਲੂ, ਉਹ ਵੀ ਲੈ ਸਕਦੇ ਹੋ, ਜਿਵੇਂ ਪੰਜੀਰੀ ਦਾ ਸਮਾਨ, ਕੋਈ ਵੀ ਚੀਜ਼ ਲੈਣਾ ਹੋਵੇ, ਮਿਰਚ ਮਸਾਲਾ ਕੋਈ ਵੀ ਲੈਣਾ ਹੋਵੇ ਇੱਥੋਂ ਤੁਹਾਨੂੰ ਮਿਲ ਜੂਗਾ। ਫਿਲਹਾਲ ਆਪਾਂ ਤੇਲ ਦੀ ਗੱਲ ਕਰਾਂਗੇ ਤੇ ਮੈਂ ਕਾਫੀ ਸੁਣਿਆ ਸੀ ਇਸ ਤੇਲ ਬਾਰੇ ਤੇ ਪੁੱਛਦੇ ਹਾਂ ਬਾਈ ਜੀ ਨੂੰ, ਮੇਰੇ ਨਾਲ ਨੇ। ਲਓ ਬਾਈ ਜੀ, ਤੇ ਆਪਾਂ ਤੁਹਾਨੂੰ ਬਹੁਤ ਦਰਸ਼ਕ ਵੀਰ ਦੇਖ ਰਹੇ ਆ ਆਪਣੇ ਚੈਨਲ ਰਾਹੀਂ, ਤੇ ਮੈਂ ਤਾਂ ਵੈਸੇ ਸਪੈਸ਼ਲ ਖਰੀਦਣ ਆਇਆ ਸੀ, ਮੈਂ ਸੋਚਿਆ ਚੱਲ ਜੇ ਆਪਾਂ ਲੋਕਾਂ ਨੂੰ ਦੱਸ ਦਈਏ ਤਾਂ ਵਧੀਆ ਗੱਲ ਹੈ, ਕਿਉਂਕਿ ਇਹ ਪ੍ਰੋਬਲਮ ਅੱਜ ਕੱਲ੍ਹ ਲਗਭਗ ਹਰੇਕ ਬੰਦੇ ਨੂੰ ਹੋਈ ਪਈ ਹੈ।
ਸਤਿ ਸ਼੍ਰੀ ਅਕਾਲ ਜੀ।
ਭੈਣਾਂ ਦੇ ਬਾਲ ਬਹੁਤ ਝੜੀ ਜਾਂਦੇ ਆ, ਵੀਰਾਂ ਦੇ ਬਹੁਤ ਝੜੀ ਜਾਂਦੇ ਆ। ਤੇ ਆ ਤੇਲ ਦੇ ਬਾਰੇ ਖਾਸੀਅਤ ਜ਼ਰੂਰ ਦੱਸੋ ਵੀ ਇਹ ਤੇਲ ਤੁਸੀਂ ਕਿਵੇਂ ਤਿਆਰ ਕਰਦੇ ਹੋ ਤੇ ਕਿੰਨਾ ਕੁ ਮਹਿੰਗਾ ਪੈ ਜਾਊਗਾ।
ਸਭ ਤੋਂ ਪਹਿਲਾਂ ਵੀਰ ਜੀ, ਜਿਹੜਾ ਇਹ ਤੇਲ ਬਣਾਉਣੇ ਅਸੀਂ, ਠੀਕ ਹੈ, ਇਹ ਪਿਓਰ ਤੇਲਾਂ ਦੇ ਵਿੱਚ ਤੇਲ ਬਣਾਉਣੇ ਆ।
ਹਾਂਜੀ, ਠੀਕ ਹੈ ਜੀ।
ਤੇ ਜਿੰਨੇ ਤੇਲ ਬਣਾਉਣੇ ਆ ਉਹ ਤੁਸੀਂ ਮਸ਼ੀਨ ਦੇਖ ਸਕਦੇ ਹੋ। ਇਸ ਮਸ਼ੀਨ ਦੇ ਵਿੱਚੋਂ ਅਸੀਂ ਤੇਲ ਕੱਢਦੇ ਨੇ, ਜਿਹੜੇ 12 ਤਰ੍ਹਾਂ ਦਾ ਤੇਲ ਹੈ ਜਿਹੜੇ ਅਸੀਂ ਯੂਜ਼ ਕਰਦੇ ਹਾਂ। ਠੀਕ ਹੈ, ਹਾਂਜੀ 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 ਹਾਂਜੀ।
ਆਜੋ ਵੀਰੇ, ਤੁਸੀਂ ਮਸ਼ੀਨ ਦੇ ਕੋਲ ਹੀ ਆਜੋ, ਕੋਈ ਗੱਲ ਨਹੀਂ।
ਜਿਹੜੇ ਆ 12, ਹਾਂਜੀ, ਕੋਈ ਖੁਦ ਤਿਆਰ ਕਰਦੇ ਹਾਂ ਜੀ।
ਇਹ ਮਸ਼ੀਨ ਆ ਵੀਰੇ ਜਿਹੜੀ ਇਹ ਆਪ ਖੁਦ ਤਿਆਰ ਕਰਦੇ, ਤੁਸੀਂ ਕਹੋਗੇ ਝੂਠ ਬੋਲਦੇ ਜਾਂ ਪਿੱਛੋਂ ਲੈ ਕੇ ਆਉਂਦੇ ਆ, ਖੁਦ ਆਪ ਹੱਥੀਂ ਤਿਆਰ ਕਰਦਾ।
ਕੋਈ ਤਿਲਾਂ ਦਾ ਤੇਲ ਹੈ, ਖੋਪੇ ਦਾ ਤੇਲ ਹੈ, ਜਿੰਨੇ ਤਰ੍ਹਾਂ ਦੇ 12 ਤੇਲ ਸਾਡੇ ਤੇਲ ਇਹਦੇ ਵਿੱਚ ਪੈਂਦੇ ਆ, ਅਸੀਂ ਖੁਦ ਇਹਦੇ ਵਿੱਚੋਂ ਕੱਢਦੇ ਹਾਂ।
ਠੀਕ ਹੈ ਜੀ,
ਫਿਰ ਦੂਜੀ ਗੱਲ ਆ ਗਈ ਜੀ, ਇਹਦੇ ਵਿੱਚ ਜੜੀ ਬੂਟੀਆਂ ਪੈਂਦੀਆਂ, 35 ਜੜੀ ਬੂਟੀਆਂ ਪੈਂਦੀਆਂ ਜੀ, ਜਿਹਦੇ ਵਿੱਚ ਕਿ ਪਿਆਜ਼ ਵੀ ਆ ਜਾਂਦਾ, ਭਰਿੰਗਰਾਜ ਵੀ ਆ ਜਾਂਦਾ, ਬ੍ਰਹਮੀ ਵੀ ਆ ਜਾਂਦੀ ਹੈ, ਬਹੁਤ ਜੜੀ ਬੂਟੀਆਂ ਵੀ ਹੈ ਜਿਹੜੀ ਅਸੀਂ ਪਾ ਰਹੇ ਹਾਂ। ਅਤੇ ਜਿਹੜੀ ਇਹਦਾ ਰਿਜ਼ਲਟ ਵੀਰ ਜੀ ਤਾਂਹੀਓ ਮਿਲ ਰਿਹਾ ਸਾਨੂੰ ਜੇ ਅਸੀਂ ਪਿਓਰ ਸਮਾਨ ਪਾ ਰਹੇ ਹਾਂ, ਠੀਕ ਹੈ, ਤਾਂ ਹੀ ਮਿਲਿਆ। ਅਸੀਂ ਰੇਟ ਘੱਟ ਤਾਂ ਰੱਖਿਆ ਕਿ ਹਰੇਕ ਬੰਦਾ ਇਹਨੂੰ ਖਰੀਦ ਸਕੇ।
ਓਕੇ।
ਅਸੀਂ 300 ਰੁਪਏ ਦਾ ਪੈਕ ਦੇ ਰਹੇ ਹਾਂ, ਠੀਕ ਹੈ। ਤੁਹਾਨੂੰ ਵੀ ਪਤਾ 300 ਰੁਪਏ ਦੇ ਵਿੱਚ ਕੈਮੀਕਲ ਵਾਲੇ ਤੇਲ ਆਈ ਜਾਂਦੇ ਆ, ਪਰ ਹਾਂਜੀ, ਇੱਕ ਸ਼ੈਂਪੂ ਹੈ ਜੀ।
ਅੱਛਾ, ਇਹ ਦੋ ਚੀਜ਼ਾਂ ਨੇ, ਇੱਕ ਤੇਲ ਹੈ, ਇੱਕ ਸ਼ੈਂਪੂ ਹੈ। ਠੀਕ ਹੈ ਜੀ। ਹੱਥ 'ਚ ਫੜ ਲਓ, ਕੋਈ ਗੱਲ ਨਹੀਂ, ਮਾੜਾ ਸਕਰੀਨ ਤੇ ਲੋਕ ਦੇ ਲੈਣਗੇ, ਹੱਥ 'ਚ ਫੜ ਲਓ ਆਪਣੇ ਤੁਸੀਂ, ਕਿਉਂਕਿ ਕਿਸੇ ਨੂੰ ਐਡਰੈਸ ਲੱਭਣਾ ਆਸਾਨ ਹੋ ਜਾਊਗਾ।
ਹਾਂਜੀ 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 ਹਾਂਜੀ,
ਇਹ ਨਿਸ਼ਾਨੀ ਰੱਖ ਲਓ ਜੀ ਤੇਲ ਦੀ, ਇੱਕ ਸ਼ੈਂਪੂ ਹੈ ਤੇ ਇੱਕ ਤੇਲ ਹੈ। ਹਾਂਜੀ, ਹੁਣ ਦੱਸੋ ਵੀਰੇ ਅੱਗੇ।
ਤੇਲ ਹੈ ਜੀ। ਬਾਕੀ ਜੀ ਜਿਹੜਾ ਸ਼ੈਂਪੂ ਹੈ, ਇਹਦੇ ਵਿੱਚ ਵੀ ਅਸੀਂ ਜੜੀ ਬੂਟੀਆਂ ਦਾ ਇਸਤੇਮਾਲ ਕੀਤਾ ਜੀ।
ਓਕੇ ਜੀ,
ਹਾਂਜੀ, ਕਿਸੇ ਤਰ੍ਹਾਂ ਦਾ ਮਤਲਬ ਬਹੁਤ ਵਧੀਆ ਤਰੀਕੇ ਨਾਲ ਅਸੀਂ ਸ਼ੈਂਪੂ ਬਣਾ ਰਹੇ ਹਾਂ। ਬਹੁਤ ਸੋਹਣਾ ਰਿਜ਼ਲਟ ਮਿਲਿਆ ਹਰੇਕ ਚੀਜ਼ ਦਾ।
ਓਕੇ ਜੀ।
ਤੁਹਾਨੂੰ ਰਿਜ਼ਲਟ ਦਿਖਾ ਵੀ ਦੇਵਾਂਗੇ ਅਸੀਂ। ਇਹ ਬਹੁਤ ਸੋਹਣੇ ਰਿਜ਼ਲਟ ਨੇ, ਅਸੀਂ ਪਾਈ ਵੀ ਜਾਂਦੇ ਫੇਸਬੁੱਕ 'ਤੇ। ਤੁਸੀਂ ਮੇਰੀ ID follow ਕਰ ਸਕਦੇ ਹੋ ਜਾਂ ਮੇਰੇ ਵੀਰ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਅਤੇ ਇੱਕ ਨਵਾਂ ਆਫਰ ਲਾ ਦਾਂਗੇ ਤੁਹਾਡੇ ਵਾਸਤੇ। ਅਗਲੇ ਵਾਰੀ ਜਿਹੜਾ ਮੇਰਾ ਵੀਰ ਤੇਲ ਅਤੇ ਸ਼ੈਂਪੂ ਲੈਣ ਆਊਗਾ, ਉਹਨੂੰ ਅਸੀਂ ਲੱਕੜ ਦੀ ਕੰਘੀ ਯੂਜ਼ ਕਰਨ ਨੂੰ ਕਹਿੰਦੇ ਹਾਂ। ਜਿਹੜੇ ਮੇਰੇ ਵੀਰ ਦੇ ਗੰਜਾਪਨ ਹੈ, ਉਹ ਅਗਲੇ ਵਾਰੀ ਅਸੀਂ ਦੇਵਾਂਗੇ।
ਅੱਛਾ, ਤੁਸੀਂ ਫ੍ਰੀ ਦੇਵੋਗੇ ਲੱਕੜੀ ਕੰਘੀ ਨਾਲ ਅਗਲੇ ਵਾਰੀ।
ਹਾਂ, ਅਗਲੇ ਵਾਰੀ, ਪਰ ਇਸ ਵਾਰੀ ਨਹੀਂ, ਅਗਲੇ ਵਾਰੀ ਦੇਵਾਂਗੇ। ਇਸ ਵਾਰੀ ਸਾਡੇ ਕੋਲ ਹਾਜ਼ਰ ਨਹੀਂ ਹੈ, ਇਸ ਕਰਕੇ ਅਸੀਂ ਮਾਫੀ ਮੰਗਦੇ ਹਾਂ, ਪਰ ਅਗਲੇ ਵਾਰੀ ਜ਼ਰੂਰ ਦੇਵਾਂਗੇ।
ਬਾਈ ਜੀ ਦਾ ਧੰਨਵਾਦ ਹੈ, ਕਹਿੰਦੇ ਬਾਈ ਜੀ ਤੁਸੀਂ ਵੀਡੀਓ ਦੇਖ ਕੇ ਆਉਂਦੇ ਹੋ ਨਾ, ਤਾਂ ਤੁਹਾਨੂੰ ਅਸੀਂ ਅਗਲੇ ਵਾਰ ਆਹ ਵੀਡੀਓ ਤੋਂ ਬਾਅਦ ਤੁਸੀਂ ਲੈ ਕੇ ਆਓਗੇ ਨਾ। ਹੁਣ ਇਹਨਾਂ ਕੋਲੇ ਪਿਆ ਵੈਸੇ ਤਾਂ ਬਹੁਤ ਜ਼ਿਆਦਾ ਪ੍ਰੋਡਕਟ ਪਏ ਹੈਗੇ ਤਿਆਰ ਕੀਤੇ ਹੋਏ, ਜੇ ਤੁਸੀਂ ਅਗਲੀ ਵਾਰ ਆਓਗੇ ਕੰਘੀ ਜਿਹੜੇ ਵੀਰਾਂ ਦੇ ਸਿਰ ਤੇ ਵਾਲ ਝੜ ਜਾਂਦੇ ਆ ਤਾਂ ਉਹ ਫ੍ਰੀ ਦੇਣਗੇ ਨਾਲ। ਕਿਉਂ ਵੀਰੇ, ਸਹੀ ਹੈ ਨਾ?
ਸਹੀ ਹੈ।
ਠੀਕ ਹੈ। ਹੋਰ ਬਾਈ ਜੀ ਜਾਣਕਾਰੀ ਹੋਰ ਕੋਈ ਇਹਦੇ ਬਾਰੇ ਕੋਈ ਸਪੈਸ਼ਲ ਹੋਰ ਹੋਵੇ?
ਬਾਕੀ ਜੀ ਮੈਂ ਖੁਦ ਵੈਦ ਹਾਂ ਜੀ। ਮੈਂ ਮਰਦਾਨਾ ਕਮਜ਼ੋਰੀ ਵਾਸਤੇ ਬਹੁਤ ਵਧੀਆ ਦਵਾਈ ਬਣਾ ਰਹੇ ਹਾਂ ਅਸੀਂ, ਜਿਹਦੇ ਵਿੱਚ ਕਿ ਅਸੀਂ ਤਸੀਰ ਦੇਖ ਕੇ ਦਵਾਈ ਦਿੰਦੇ ਹਾਂ, ਨਾ ਕਿ ਜਿਹੜੇ ਪੁਰਾਣੇ ਨੁਸਖੇ ਚੱਲੀ ਜਾਂਦੇ ਆ ਉਹ ਦੇਖ ਕੇ ਦਵਾਈ ਦਿੰਦੇ ਹਾਂ।
ਓਕੇ ਜੀ।
ਕਈ ਵਾਰ ਕੀ ਹੁੰਦਾ, ਕਿਸੇ ਮੇਰੇ ਵੀਰ ਨੂੰ ਗਰਮੈਸ਼ ਦੀ ਪ੍ਰੋਬਲਮ ਹੁੰਦੀ ਆ, ਉਹ ਗਰਮ ਦਵਾਈ ਫਿਰ ਵੈਦ ਧੱਕ ਦਿੰਦੇ, ਉਹਨੂੰ ਫਾਇਦੇ ਹੋਣ ਦੀ ਥਾਂ 'ਤੇ ਉਹਨੂੰ ਕਮਜ਼ੋਰੀ ਜ਼ਿਆਦਾ ਮਹਿਸੂਸ ਹੋਣ ਲੱਗ ਜਾਂਦੀ ਹੈ।
ਹਰ ਇੱਕ ਬੰਦੇ ਦੀ ਆਪਣੀ ਆਪਣੀ ਤਸਵੀਰ ਹੁੰਦੀ ਹੈ ਬੋਡੀ ਦੀ।
ਹਾਂ, ਕਿਸੇ ਨੂੰ ਕੋਈ ਗਰਮ ਤਸੀਰ ਦਾ ਹੁੰਦਾ, ਕੋਈ ਠੰਡੀ ਤਸੀਰ ਦਾ ਹੁੰਦਾ, ਕੋਈ ਵਾਤ ਪ੍ਰਕਿਰਤੀ ਹੁੰਦਾ, ਕੋਈ ਪਿੱਤ ਪ੍ਰਕਿਰਤੀ ਹੁੰਦਾ, ਕੋਈ ਕਫ ਪ੍ਰਕਿਰਤੀ ਹੁੰਦਾ।
ਓਕੇ ਜੀ,
ਹਰੇਕ ਬੰਦੇ ਨੂੰ ਅੱਡ ਚੀਜ਼ ਦੇਣੀ ਪੈਂਦੀ ਹੈ।
ਠੀਕ ਹੈ ਵੀਰੇ,
ਹਾਂਜੀ, ਦੂਜੀ ਚੀਜ਼ ਜੀ ਅਸੀਂ ਬਣਾ ਰਹੇ ਹਾਂ ਜੀ ਸ਼ੂਗਰ ਨਾਸ਼ਕ ਜੀ।
ਉਹ ਵੀ ਦਿਖਾ ਦਿਓ ਵੀਰੇ।
ਹਾਂਜੀ, ਸਭ ਤੋਂ ਵਧੀਆ ਚੀਜ਼ ਇਹ ਹੈ ਜੀ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਮੈਡੀਕਲ ਵਾਲੀ ਚੀਜ਼ ਨਹੀਂ ਪਾਈ। ਜਿੰਨੀ ਚੀਜ਼ਾਂ ਪਾ ਰਹੇ ਹਾਂ ਪਿਓਰ ਚੀਜ਼ਾਂ ਪਾ ਰਹੇ ਹਾਂ ਜੀ। ਤੁਸੀਂ ਦੇਖ ਸਕਦੇ ਹੋ, ਕਾਕੇ ਦਿਖਾਈ ਗੱਟਾ ਖੋਲ ਕੇ, ਇਹਦੇ ਵਿੱਚ ਅਸੀਂ ਕਿਵੇਂ ਕਿਵੇਂ ਸਮਾਨ ਬਣਾ ਕੇ ਪਾ ਕੇ
ਆਜੋ ਆਪਾਂ ਕੈਮਰੇ ਮੂਹਰੇ ਦਿਖਾ ਦਿੰਦੇ ਹਾਂ, ਕੋਈ ਗੱਲ ਨਹੀਂ, ਕੀ ਕੀ ਸਮਾਨ ਪੈਂਦਾ ਇਹਦੇ ਵਿੱਚ।
ਖੋਲ ਕੇ ਦਿਖਾਓ।
ਇਹ ਮੇਰੇ ਖਿਆਲ ਨਾਲ ਬਾਈ ਜੀ ਆਪਾਂ ਲੱਖਾਂ ਦਾ ਸਮਾਨ ਇਹਨੂੰ ਕਹਿ ਸਕਦੇ ਹਾਂ, ਪੰਸਾਰੀ ਦੀਆਂ ਚੀਜ਼ਾਂ ਤੋਂ ਮਿਲਦੀਆਂ ਨਾ, ਬਹੁਤ ਬਹੁਤ ਮਹਿੰਗੀਆਂ ਚੀਜ਼ਾਂ ਹੁੰਦੀਆਂ।
ਬਹੁਤ ਮਹਿੰਗੀ ਮਹਿੰਗੀ ਚੀਜ਼ਾਂ ਜੀ। ਆਹ ਦੇਖੋ ਜੀ, ਆਹ ਪੰਚਮ ਹਲਦੀ ਵਗੈਰਾ ਸਾਰਾ ਕੁਝ ਪਾਇਆ ਹੋਇਆ, ਸਾਰੇ ਸਾਰੇ ਉਹਦਾ ਸ਼ੂਗਰ ਨਾਸ਼ਕ ਸਮਾਨ ਹੈ।
ਮਤਲਬ ਹਰੇਕ ਚੀਜ਼ ਆਰਗੈਨਿਕ ਕੋਸ਼ਿਸ਼ ਕਰਦੇ ਹੋ ਤੁਸੀਂ ਜੜੀ ਬੂਟੀਆਂ ਪਾਉਣ ਦੀ।
ਹਾਂ, ਜਿੰਨਾ ਕੁ ਕੋਸ਼ਿਸ਼ ਹੁੰਦੀ ਹੈ ਜੀ ਅਸੀਂ ਪਿਓਰ ਸਮਾਨ ਦੀ, ਵਧੀਆ ਸਮਾਨ ਲਿਆ ਕੇ ਪੀਸ ਕੇ ਉਹ ਯੂਜ਼ ਕਰਦੇ ਹਾਂ। ਬਾਕੀ ਇਹਦੇ ਨਾਲ ਜੀ ਅਸੀਂ ਡੀਟੌਕਸ ਕਾੜਾ ਦਿੰਦੇ ਹਾਂ ਜੀ, ਠੀਕ ਹੈ, ਜਿਹੜਾ ਕਿ ਇੱਕ ਵਾਰੀ ਦੇ ਵਿੱਚ ਪੇਟ ਸਾਫ਼ ਕਰਦਾ ਹੈ।
ਠੀਕ ਹੈ
ਉਹਦੇ ਨਾਲ ਜਿੰਨੇ ਪੇਟ ਦੀ ਰੋਗ ਹੈਗੇ ਆ ਇੱਕ ਵਾਰ ਚ ਕਲੀਅਰ ਕਰਦਾ। ਉਹਦੇ ਨਾਲ ਮੋਸ਼ਨਸ ਵੀ ਲੱਗਦੇ ਆ, ਅਸੀਂ ਗੱਪ ਨਹੀਂ ਕਹਿੰਦੇ, ਉਹਦੇ ਨਾਲ ਮੋਸ਼ਨਸ ਲੱਗਦੇ ਨੇ। ਉਹਦੇ ਨਾਲ ਕੀ ਹੁੰਦਾ, ਜਿੰਨੇ ਸਰੀਰ ਦੀ ਗੰਦਗੀ ਹੈ ਇੱਕ ਵਾਰੀ ਦੇ ਵਿੱਚ ਬਾਹਰ ਆਉਂਦੀ ਹੈ।
ਬਾਹਰ ਨਿਕਲ
ਤੇ ਨਾਲ ਇੱਕ ਅਸੀਂ 1 ਕਿਲੋ ਮਲਟੀਗ੍ਰੇਨ ਆਟਾ ਦੇ ਰਹੇ ਹਾਂ।
ਜਿਨ੍ਹਾਂ ਨੂੰ ਪੇਟ ਦੀ ਸਮੱਸਿਆ।
ਹਾਂ, ਪੇਟ ਦੀ ਸਮੱਸਿਆ ਅਸਲ ਪੁੱਛੋ, ਜਿਹੜੀ ਸ਼ੂਗਰ ਹੈ ਉਹ ਪੇਟ ਦੇ ਬਿਮਾਰੀ ਤੋਂ ਹੀ ਸ਼ੁਰੂ ਹੁੰਦੀ ਹੈ।
ਓਕੇ ਜੀ, ਓਕੇ।
ਜਦੋਂ ਤੁਹਾਨੂੰ ਕਬਜ਼ ਰਹਿਣ ਲੱਗੂਗੀ, ਠੀਕ ਹੈ, ਤੁਹਾਡੇ ਪੇਟ 'ਚ ਗਰਮੈਸ਼ ਰਹਿਣ ਲੱਗੂਗੀ, ਉਦੋਂ ਤੁਹਾਨੂੰ ਸ਼ੂਗਰ ਦੇ ਚਾਂਸ ਵੱਧਦੇ ਆ। ਅਸੀਂ ਨਾਲ ਆਟਾ ਫ੍ਰੀ ਦੇ ਰਹੇ ਹਾਂ ਸ਼ੂਗਰ ਨਾਸ਼ਕ ਦੇ ਨਾਲ।
ਤੇ ਇਹ ਠੀਕ ਹੈ ਜੀ। ਹਾਂ, ਇੱਕ ਵਾਰੀ ਦੋ ਚੀਜ਼ਾਂ ਬਾਈ ਜੀ ਨੇ ਆਪਾਂ ਇਸ ਬਲੌਗ 'ਚ ਐਡ ਕੀਤੀਆਂ। ਫਿਲਹਾਲ ਆਪਾਂ ਆਏ ਸੀ ਤੇਲ ਦੀ ਜਾਣਕਾਰੀ ਦੇਣ ਵਾਸਤੇ, ਕਿਉਂਕਿ ਤੇਲ ਬਾਰੇ ਮੈਂ ਵੀ ਕਾਫੀ ਸੁਣਿਆ ਸੀਗਾ।
ਹਾਂਜੀ।
ਇਹ ਸਾਹਮਣੇ ਤੇਲ ਪਿਆ, ਤੁਸੀਂ ਧਿਆਨ ਨਾਲ ਸਕਰੀਨ ਤੇ ਦੇਖ ਲਓ, ਨਾਮ ਪੜ੍ਹ ਲਓ। ਇਹ ਬਾਈ ਜੀ ਦਾ ਨਾਮ ਨਰੇਸ਼ ਹੈ, ਦੁਕਾਨ ਦਾ ਨਾਮ ਨਰੇਸ਼ ਕਰਿਆਨਾ ਸਟੋਰ ਹੈ, ਗੁੜ ਬਾਜ਼ਾਰ ਮੰਡੀ ਦੇ ਵਿੱਚ ਖੜੇ ਆ। ਤੇ ਨਾਲ ਬਾਈ ਜੀ ਨੇ ਸ਼ੂਗਰ ਦੇ ਮਰੀਜ਼ਾਂ ਵਾਸਤੇ ਵੀ ਜਾਣਕਾਰੀ ਦਿੱਤੀ ਵੀ ਉਹ ਆਂਦੇ ਸੀ ਉਹਨਾਂ ਦੀ ਵੀ ਦਵਾਈ ਬਣਾਉਂਦੇ ਆ। ਸੋ ਹੁਣ ਆਪਾਂ ਗੱਲਬਾਤ ਕਰਦੇ ਆ ਖੜੇ ਕਿੱਥੇ ਆ। ਮੈਂ ਸ਼ੁਰੂ 'ਚ ਵੀ ਕਹਿਤਾ ਸੀ ਆਪਾਂ ਖੜੇ ਆ ਗਿੱਦੜਬਾਹਾ ਮੰਡੀ। ਇਹ ਮਲੋਟ ਰੋਡ ਦੇ ਉੱਤੇ ਪੈ ਗਿਆ, ਮੁਕਤਸਰ ਜ਼ਿਲ੍ਹੇ ਦਾ ਇਹ ਸ਼ਹਿਰ ਆ। ਤੇ ਗਿੱਦੜਬਾਹਾ ਮੰਡੀ ਦੇ ਵਿੱਚ ਤੁਸੀਂ ਆਉਂਦੇ ਹੋ, ਬੱਸ ਸਟੈਂਡ ਤੋਂ ਤੁਸੀਂ ਲੈਣਾ, ਤੁਸੀਂ ਪਹਿਲਾ ਘੰਟਾ ਘਰ ਗੱਡੀ ਵੀ ਲੈ ਸਕਦੇ ਹੋ ਤੇ ਦੂਸਰੀ ਵੀ ਲੈ ਸਕਦੇ ਹੋ। ਗੁੜ ਬਾਜ਼ਾਰ ਮੰਡੀ ਵਿੱਚ ਵਿਚਾਲੇ ਜਾ ਜਾਂਦੀ, ਦੋ ਚਾਰ ਗਲੀਆਂ ਛੱਡ ਕੇ। ਇੱਥੇ ਕਰਿਆਨੇ ਦੇ ਸਟੋਰ ਜਗਾਰਾ, ਜਿਵੇਂ ਕੋਈ ਬੀਜ ਭੰਡਾਰ, ਇਹ ਸਾਰੀਆਂ ਦੁਕਾਨਾਂ ਇੱਥੇ ਹੀ ਪੈ ਜਾਂਦੀਆਂ ਗੁੜ ਬਾਜ਼ਾਰ ਦੇ ਵਿੱਚ। ਤੇ ਬਾਈ ਜੀ ਦੀ ਦੁਕਾਨ ਦਾ ਨਾਮ ਹੈ ਨਰੇਸ਼ ਕਰਿਆਨਾ ਸਟੋਰ। ਠੀਕ ਹੈ ਜੀ, ਸਮਝ ਲੱਗ ਗਈ ਲੋਕੇਸ਼ਨ ਦੀ। ਫਿਰ ਵੀ ਮੈਂ ਤੁਸੀਂ ਕਿਸੇ ਨੂੰ ਨਾ ਸਮਝ ਲੱਗੀ, ਮੈਨੂੰ ਟੈਕਸਟ ਕਰ ਲਿਓ, ਮੈਸੇਜ ਕਰ ਲਿਓ। ਜਿਹੜੀਆਂ ਭੈਣਾਂ ਨੂੰ ਗੰਜੇਪਣ ਦੀ ਪ੍ਰੋਬਲਮ ਹੈ, ਬਾਲ ਝੜਦੇ ਆ, ਲੰਬੇ ਨਹੀਂ ਹੁੰਦੇ, ਤੇ ਉਹ ਇਸ ਵੀਰ ਨਾਲ ਸੰਪਰਕ ਜ਼ਰੂਰ ਕਰਨ। ਤੇ ਆਪਾਂ ਬਾਈ ਜੀ ਤੋਂ ਤੇਲ ਲੈ ਕੇ ਜਾਵਾਂਗੇ, ਵਰਤਾਂਗੇ, ਵਰਤ ਕੇ ਵੀ ਰਿਵਿਊ ਦੇਵਾਂਗੇ ਤੁਹਾਨੂੰ। ਦੋ ਚੀਜ਼ਾਂ ਮਿਲਣਗੀਆਂ, ਇੱਕ ਤੇਲ ਤੇ ਇੱਕ ਸ਼ੈਂਪੂ। ਤੇ ਨਾਲ ਜਿਹੜੇ ਸ਼ੂਗਰ ਦੇ ਮਰੀਜ਼ ਆ ਉਹ ਵੀ ਇੱਥੇ ਆ ਕੇ ਦਵਾਈ ਲੈ ਸਕਦੇ ਆ। ਬਾਕੀ ਚੀਜ਼ਾਂ ਦਾ ਬਹੁਤ ਕੁਛ ਆ, ਬਾਈ ਨੇ ਜਿਵੇਂ ਦੱਸਤਾ ਵੀ ਮੈਂ ਵੈਦ ਆ, ਤੇ ਇੱਥੇ ਆ ਕੇ ਤੁਸੀਂ ਖੁਦ ਬਾਈ ਜੀ ਨਾਲ ਗੱਲਬਾਤ ਕਰੋਗੇ ਤਾਂ ਤੁਸੀਂ ਤੁਹਾਨੂੰ ਹੋਰ ਬਿਮਾਰੀ ਵਗੈਰਾ ਦੱਸੋਗੇ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਆਫਰ ਬਾਈ ਜੀ ਨੇ ਲਾਤੀ ਹੈ ਅੱਗੇ ਵਾਸਤੇ। ਬਾਈ ਜੀ ਕਹਿੰਦੇ ਸੀ ਵੀ ਕੰਘੀ ਵੀ ਨਾਲ ਲੱਕੜ ਦੀ ਫ੍ਰੀ ਦੇਵਾਂਗੇ ਜਿਨ੍ਹਾਂ ਨੂੰ ਗੰਜੇਪਨ ਦੀ ਪ੍ਰੋਬਲਮ ਹੈ। ਤੇ ਹੁਣ ਆਪਾਂ ਰਹੀ ਗੱਲ ਵੀਡੀਓ ਦੀ, ਵੀਡੀਓ ਸ਼ੇਅਰ ਕਰੋਗੇ ਤਾਂ ਉਹਨਾਂ ਤੱਕ ਜਾਊਗੀ ਜਿਨ੍ਹਾਂ ਨੂੰ ਜ਼ਰੂਰਤ ਆ। ਗੱਲ ਵੱਡੀ ਹੁੰਦੀ ਹੈ ਬਲੌਗ ਬਣਾਉਣ ਦੀ ਵੀ ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਤੱਕ ਪਹੁੰਚੇ। ਗਲਤ ਕਮੈਂਟ ਨਹੀਂ ਕਰਨਾ, ਗਿਆਨਮੰਦ ਨਹੀਂ ਬਣਨਾ। ਇੱਥੇ ਆਓਗੇ, ਚੀਜ਼ ਵਰਤੋਗੇ, ਫਿਰ ਤੁਸੀਂ ਅੱਗੇ ਰਿਵਿਊ ਦੇ ਸਕਦੇ ਹੋ ਚੰਗੀ ਜਾਂ ਮਾੜੀ, ਪਹਿਲਾਂ ਨਹੀਂ ਕਹਿਣਾ। ਠੀਕ ਹੈ ਜੀ, ਵੀਡੀਓ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਆਪਾਂ ਨੂੰ ਫੋਲੋ ਕਰਿਓ। ਮਿਲਦੇ ਹਾਂ ਕਿਸੇ ਅਗਲੀ ਜਾਣਕਾਰੀ ਨਾਲ। ਧੰਨਵਾਦ।